ਧਰਨਾਮਸ ਕੁਦਰ ਸਿੰਘ ਜੀ ਜਿਹੜੇ ਤਾਲਤਾ ਸਾਹਿਬ ਦੇ ਹੁਕਮ ਅਨੁਸਾਰ ਨਿਸ਼ਾਨ ਸਾਹਿਬ ਚੜਾਉਣ ਪਸੰਤੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ ਉਹ ਅੱਜ ਹੁਕਮ ਦੇ ਅਨੁਸਾਰ ਮੈਜਰ ਸੀ ਦਰਵਾਸਾ ਦੇ ਸਹਿਯੋਗ ਦੇ ਨਾਲ ਨਿਸ਼ਾਨ ਸਾਹਿਬ ਚੜਾਉਣ ਦੀ ਰਮਤਾਂ ਕਰ ਦਿੱਤੀ ਗਈ ਆ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਨੇ ਵੀ ਸਬੰਧਤ ਗੁਰਦਾਰਾ ਸਾਹਿਬਾਨ ਨਾਲ ਉਹਨਾਂ ਦੀ ਪਸੰਤੀ ਰੰਗ ਦੇ ਕੋਲੇ ਚੜਾਈ ਨਾਲ ਦੇ ਹਾਂਜੀ ਦੋ ਸਬੰਧਤ ਗੁਰਦਾਰਾ ਸਾਹਿਬਾਨ ਨਾਲ ਉਹਨਾਂ ਵਿੱਚ ਸਾਰਿਆਂ ਦੀ ਕੋਈ ਸਪਤੀ ਰੰਗ ਦੇ ਦੋ ਮੈਜਰ ਸਾਹਿਬ ਦਾ ਆਰਡਰ ਮੁਤਾਬਕ ਉਹ ਇੱਥੇ ਦਿੱਤੇ ਜਾਂਦੇ ਵਧੇ ਜਾਣਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ ਰਕਵਾ ਗੁਰਦਸਾਹਿਬਾਨ ਵਿੱਚ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਪਸੰਦੀ ਨਹੀਂ ਸੀ ਉਹ ਜਿਆਦਾ ਲਾਲ ਪਾ ਮਾਰਦਾ ਇਸ ਜੀ ਨੂੰ ਕੋਈ ਪਗਵਾਰਾ ਕਹਿ ਜਾਂਦਾ ਸੀ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਰ ਸਕਦਾ ਸੀ ਸਿੰਘ ਸਾਹਿਬ ਵੱਲੋਂ ਉਹੀ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਦਰਾ ਸਾਹਿਬ ਆਡ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੌਣੀ ਗੁਰਦਰਾ ਪ੍ਰਬੰਧ ਕਮੇਟੀ ਦੇ ਪ੍ਰਬੰਧ ਦੇ ਹੇਠ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਰੰਗ ਦਾ ਜਿਹੜਾ ਚੋਲਾ ਸਾਹਿਬ ਲਾਇਆ ਜਾਵੇ 냥ਕ ਸੰਗ ਦਾ ਨਿਸ਼ਾਨ ਕਿਉਂਕਿ ਉਹ ਸਰਮਈ ਚੜਾਉਂਦੇ ਨੇ ਇਸ ਕਰਕੇ ਪਸੰਤੀ ਤੇ ਸਰਮਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਚੜਾਈ ਜਾਂਦੇ ਆ ਸਿੰਘ ਸਾਹਿਬ ਦੇ ਦੇਖਤੀ ਪਾਲਣਾ ਕਰਦੇ ਆ ਅਸੀਂ ਸਮੂਹ ਗੁਰਦਰਾਸਾ ਸਾਹਿਬ ਨੂੰ ਸਕੂਟਰ ਜਾਰੀ ਕੀਤਾ ਅਸੀਂ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਆ ਅਸੀਂ ਗੁਰਦਰਾ ਸਾਹਿਬ ਆਣ ਨੇ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦਰਾ ਸਾਹਿਬ ਆ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ ਇਹ ਕਿਉਂਕਿ ਅਕਾਲ ਤਖਤ ਦੇ ਜਹਦਾਦਾ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ਼ ਹੈ ਤੇ ਸਾਡਾ ਵੀ ਫਰਜ਼ ਹੈ ਕਿ ਅਕਾਲ ਤਖਤ ਸਾਹਿਬ ਦੇ ਜਹਦਾਦਾ ਹੁਕਮ ਮਨਾਇ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾਂਗੇ